ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਬੇਰੁਜ਼ਗਾਰੀ ਟਾਲ ਨਾ ਸਕੇ, ਸਰਕਾਰ ਨਿਕੰਮੀ ਹੈ। ਸਾਡੇ ਵਾਅਦੇ ਪਾਲੀ ਜਾਵੇ।
ਅੱਜ ਸਮਰਾਲਾ ਦੇ ਐਸਡੀਐਮ ਦਫ਼ਤਰ ਸਾਹਮਣੇ ਪੁੱਡਾ ਮਾਰਕੀਟ ਵਿੱਚ ਆਂਗਣਵਾੜੀ ਵਰਕਰ ਯੂਨੀਅਨ ਸਮਰਾਲਾ, ਮਾਛੀਵਾੜਾ, ਦੋਰਾਹਾ ਵੱਲੋਂ ਸਾਂਝੇ ਤੌਰ ਤੇ ਮਈ ਦਿਵਸ ਮਨਾਇਆ ਗਿਆ, ਜਿਸ ਵਿੱਚ ਉਹਨਾਂ ਵੱਲੋਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਅਤੇ ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਰਾਜ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਕਾਮਰੇਡ ਭਜਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਈ ਦਿਵਸ ਸੰਬੰਧੀ ਜਾਣਕਾਰੀ ਦਿੱਤੀ ਅਤੇ ਭਗਵੰਤ ਮਾਨ ਤੇ ਮੋਦੀ ਸਰਕਾਰ ਨੂੰ ਕੋਸਿਆ ਕਿ ਉਹਨਾਂ ਨੇ ਬਾਰਾਂ ਘੰਟੇ ਕੰਮ ਕਰਨ ਦਾ ਜੋ ਕਾਨੂੰਨ ਪਾਸ ਕੀਤਾ, ਉਹ ਸਰਾਸਰ ਗਲਤ ਹੈ ਅਤੇ ਉਹਨਾਂ ਭਗਵੰਤ ਮਾਨ ਸਰਕਾਰ ਨੂੰ ਵੀ ਕੋਸਦੇ ਹੋਏ ਕਿਹਾ ਕਿ ਭਗਵੰਤ ਮਾਨ ਸਰਕਾਰ ਹੁਣ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕਰ ਸਕੀ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਮੈਂ ਭਜਨ ਸਿੰਘ ਕਾਮਰੇਡ ਸਮਰਾਲਾ, ਇੱਥੇ ਰਾਜ ਮਿਸਤਰੀ ਰਾਜ ਮਿਸਤਰੀ ਮਜ਼ਦੂਰਾਂ ਦੇ ਪ੍ਰਧਾਨ ਆ ਮੈਂ। ਅੱਜ ਜਿਹੜਾ ਦਿਨ ਮਨਾਇਆ ਜਾ ਰਿਹਾ, ਇਹ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਅਠਾਰਾਂ ਸੌ ਛਿਆਸੀ ਦੇ ਵਿੱਚ ਉਸ ਵਕਤ ਜਦ ਲੋਕ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਦੇ ਸੀ, ਉਸ ਵਕਤ ਇਹ ਆਵਾਜ਼ ਉੱਠੀ ਸੀਗੀ, ਲੋਕ ਇਕੱਠੇ ਹੋਏ ਸੀ ਵੀ ਅਸੀਂ ਮਨੁੱਖ ਹਾਂ, ਜਾਨਵਰ ਨਹੀਂ ਹੈਗੇ, ਵੀ ਸਾਨੂੰ ਵੀ ਅੱਠ ਘੰਟੇ ਦਾ ਟਾਈਮ ਚਾਹੀਦਾ ਡਿਊਟੀ। ਉਹ ਫਿਰ ਸਰਕਾਰ ਦੇ ਖਿਲਾਫ ਜੱਦੋ-ਜਹਿਦ ਕਰੇ, ਵੱਡਾ ਇਕੱਠ ਹੋਇਆ, ਮੁਜ਼ਾਹਰੇ ਹੋਏ। ਸਰਕਾਰ ਨਹੀਂ ਸੀ ਚਾਹੁੰਦੀ ਵੀ ਇਹ ਮੰਗ ਮੰਨੀਏ। ਲੋਕ ਆਪਣੀ ਵੱਡੇ ਪੱਧਰ 'ਤੇ ਲੜੇ, ਆਪਣੀ ਉਹਨਾਂ ਨੇ ਮੰਗ ਮਨਾਈ। ਮੰਗ ਮਨਾ ਕੇ ਅੱਜ ਸਾਰੇ ਦੁਨੀਆ ਦੇ ਵਿੱਚ ਜਿਹੜਾ ਮਜ਼ਦੂਰ ਆ, ਕੋਈ ਵੀ ਫੈਕਟਰੀ ਦਾ ਮਜ਼ਦੂਰ ਆ, ਰੇਲਵੇ ਮਜ਼ਦੂਰ ਆ, ਕੋਈ ਹਵਾਈ ਜਹਾਜ਼ 'ਤੇ ਕੋਈ ਵੀ ਕਿਤੇ ਕੰਮ ਕਰਦਾ ਤਾਂ ਅੱਠ ਘੰਟੇ ਹੀ ਕੰਮ ਕਰਦਾ। ਹੁਣ ਸਾਡੇ ਦੁਬਾਰਾ ਪੰਜਾਬ ਦੀ ਸਰਕਾਰ ਨੇ ਵੀ ਮਤਾ ਪਾਸ ਕਰਤਾ ਵਿਧਾਨ ਸਭਾ ਦੇ ਵਿੱਚ ਵੀ ਬਾਰਾਂ ਘੰਟੇ ਕੰਮ ਲੈਣੇ ਆ ਮਜ਼ਦੂਰ ਤੋਂ, ਪੈਸੇ ਅੱਠ ਘੰਟੇ ਦੇਣੇ ਆ। ਮੋਦੀ ਨੇ ਵੀ ਮਤਾ ਪਾਸ ਕਰਤਾ ਵੀ ਬਾਰਾਂ ਘੰਟੇ ਸਾਰੇ ਦੇਸ਼ ਦੇ ਵਿੱਚ ਹੁਣ ਮਜ਼ਦੂਰ ਆ ਜਿਹੜਾ ਕਿਰਤੀ ਆ ਕੰਮ। ਅਤੇ ਇਹਦੇ ਨਾਲ ਬਹੁਤ ਜ਼ਿਆਦਤੀਆਂ ਹੋ ਰਹੀਆਂ ਨੇ, ਬੜਾ ਧੱਕਾ ਹੋ ਰਿਹਾ, ਕੰਮ ਨਹੀਂ ਮਿਲ ਰਿਹਾ, ਮਹਿੰਗਾਈ ਆ, ਗਰੀਬੀ ਆ, ਬਹੁਤ ਤੰਗੀਆਂ ਨੇ ਹਰ ਤਰ੍ਹਾਂ ਦੇ। ਇੱਥੇ ਆਉਂਦੇ ਨੇ ਸਾਡੇ ਕਈ ਵਿਚਾਰੇ ਰੋਟੀ ਲੈ ਕੇ, ਡੱਬਾ ਰੁੱਖੀ ਮਿੱਸੀ ਲੈ ਕੇ, ਕੰਮ ਨਹੀਂ ਮਿਲਦਾ ਤਾਂ ਘਰ ਨੂੰ ਚਲੇ ਜਾਂਦੇ ਨੇ। ਸਾਰੇ ਦੇਸ਼ ਦੇ ਵਿੱਚ ਜਦ ਤੋਂ ਮੋਦੀ ਆਇਆ, ਇਹ ਸਰਕਾਰ ਆਈ ਆ, ਭਗਵੰਤ ਮਾਨ ਨੇ ਵੀ ਕੁਛ ਨਹੀਂ ਕੀਤਾ ਹੈਗਾ ਮਜ਼ਦੂਰਾਂ ਨਾਲ। ਭਗਵੰਤ ਮਾਨ ਨੇ ਵਾਅਦਾ ਕੀਤਾ ਦੀ ਬੀਬੀ ਨੂੰ ਹਜ਼ਾਰ ਰੁਪਈਆ ਦੇਣਾ ਘਰ, ਉਹ ਨਹੀਂ ਦਿੱਤਾ। ਪੱਚੀ ਸੌ ਪੈਨਸ਼ਨ ਉਹ ਨਹੀਂ ਦਿੱਤਾ। ਕੋਈ ਨਹੀਂ, ਕੋਈ ਵਾਅਦੇ ਵੂਦੇ ਵਧੀਆ ਨਹੀਂ ਇਹਨੇ ਕੀਤੇ ਹੈਗੇ। ਜਿਵੇਂ ਆਇਆ ਸੀ ਇਹ ਵੀ ਅਕਾਲੀਆਂ ਤੋਂ ਕਾਂਗਰਸ ਤੋਂ ਖਹਿੜਾ ਸੁੱਟਿਆ ਸੀ ਲੋਕਾਂ ਦਾ, ਪਰ ਇਹ ਵੀ ਖਰਾ ਨਹੀਂ ਉਤਰਿਆ ਲੋਕਾਂ ਦੇ ਇਸ਼ੂ ਤੇ, ਲੋਕਾਂ ਦੇ ਮਸਲਿਆਂ ਤੇ। ਇੰਨੀ ਗੱਲ ਕਹਿ ਕੇ ਮੈਂ ਆਪਣੀ ਗੱਲ ਸਮਾਪਤ ਕਰਦਾ ਵੀ ਜਿੰਨਾ ਜਿੰਨਾ ਚਿਰ ਇਹ ਲੋਕ ਨਹੀਂ ਜਥੇਬੰਦ ਹੁੰਦੇ, ਅੱਜ ਜਥੇਬੰਦ ਹੋ ਕੇ ਆਪਣਾ ਕੁਛ ਸੰਘਰਸ਼ ਆਪਣਾ ਲੈ ਲੈਣਗੇ, ਓਨਾ ਚਿਰ ਨੂੰ ਕੁਛ ਨਹੀਂ ਮਿਲਣਾ। ਵੱਡੀਆਂ ਵੱਡੀਆਂ ਜਥੇਬੰਦੀਆਂ ਬਣਾ ਕੇ, ਏਕਾ ਕਰਕੇ, ਏਕਾ ਉਸਾਰ ਕੇ, ਜਥੇਬੰਦ ਹੋ ਕੇ ਲੜਨਾ ਪਊ ਸਰਕਾਰਾਂ ਦੇ ਖਿਲਾਫ, ਕਿਉਂਕਿ ਸਰਕਾਰਾਂ ਕੁਛ ਨਹੀਂ ਹੁੰਦੀਆਂ। ਅਠੱਤਰ ਸਾਲ ਹੋ ਗਏ, ਸਤੱਤਰ ਅਠੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ। ਗਰੀਬ ਆ ਜਿਹੜਾ, ਮਜ਼ਦੂਰ ਆ ਜਿਹੜਾ, ਕਿਰਤ ਕਰਨ ਵਾਲਾ, ਉਹਦਾ ਉਹਦਾ ਉਹਦੀ ਵੱਧ ਤੋਂ ਬਿਹਤਰ ਜ਼ਿੰਦਗੀ ਹੋਈ ਪਈ ਆ।
ਹਾਂਜੀ, ਮੇਰਾ ਨਾਮ ਚਰਨਜੀਤ ਕੌਰ, ਮਾਛੀਵਾੜਾ ਬਲਾਕ ਦੀ ਪ੍ਰਧਾਨ।
ਤੇ ਅੱਜ ਜਿਹੜਾ ਅਸੀਂ ਇੱਥੇ ਇਕੱਠ ਕੀਤਾ ਆ, ਮਜ਼ਦੂਰ ਦਿਵਸ ਦੇ ਤੌਰ ਤੇ ਅਸੀਂ ਅੱਜ ਇਹ ਮਨਾ ਰਹੇ ਹਾਂ ਇੱਕ ਮਈ ਮਜ਼ਦੂਰ ਦਿਵਸ। ਹਰ ਸਾਲ ਅਸੀਂ ਇੱਥੇ ਐਸਡੀਐਮ ਦਫ਼ਤਰ ਦੇ ਅੱਗੇ ਹੀ ਮਨਾਉਂਦੇ ਆ ਇਹ ਜਿਹੜਾ ਅੱਜ ਦਾ ਦਿਨ ਆ। ਅੱਜ ਦੇ ਦਿਨ ਜਿਹੜਾ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਾਣੀ ਕਿ ਅਸੀਂ ਜਿਹੜੀ ਆਵਾਜ਼ ਆਪਣੀ ਬੁਲੰਦ ਕੀਤੀ ਆ ਵੀ ਜਿਹੜੇ ਬਾਰਾਂ ਬਾਰਾਂ ਘੰਟੇ, ਚੌਵੀ ਚੌਵੀ ਘੰਟੇ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ, ਉਹਦਾ ਅੱਜ ਮਜ਼ਦੂਰਾਂ ਨੂੰ ਦੱਸਿਆ ਕਿ ਤੁਸੀਂ ਆਪਣੇ ਹੱਕਾਂ ਲਈ ਉਜਾਗਰ ਹੋਵੋ, ਤੁਹਾਨੂੰ ਪਤਾ ਹੋਵੇ ਕਿ ਜਿਹੜੀ ਸਾਡੀ ਡਿਊਟੀ ਆ ਕਿੰਨੇ ਤੋਂ ਕਿੰਨੇ ਤੱਕ ਆ। ਅੱਜ ਕੱਲ੍ਹ ਸਰਕਾਰਾਂ ਬਹੁਤ ਧੱਕਾ ਕਰ ਰਹੀਆਂ ਨੇ ਮਜ਼ਦੂਰਾਂ ਦੇ ਨਾਲ, ਉਨੀ ਦਿਹਾੜੀ ਉਨੀ ਮਿਹਨਤ ਨਹੀਂ ਮਿਲਦੀ ਜਿੰਨਾ ਇਹਨਾਂ ਤੋਂ ਕੰਮ ਲਿਆ ਜਾਂਦਾ। ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜੇ ਮਜ਼ਦੂਰਾਂ ਨਾਲ ਧੱਕਾ ਹੋਊਗਾ ਤਾਂ ਜਿਹੜਾ ਸਾਡਾ ਸੰਘਰਸ਼ ਆ, ਅਸੀਂ ਇਸ ਨੂੰ ਬਹੁਤ ਜ਼ਿਆਦਾ ਤਿੱਖਾ ਕਰਾਂਗੇ ਜੀ।